ਧੰਨ ਧੰਨ ਡੇਰਾ 108 ਸੰਤ ਬਾਬਾ ਹੰਸਰਾਜ ਜੀ ਮਹਾਰਾਜ ਜੀ, ਸ਼੍ਰੀ ਗੁਰੂ ਰਵਿਦਾਸ ਤੀਰਥ ਸਥਾਨ ਪੰਡਵਾ। ਤੇ ਹੁਣ ਅਸੀਂ ਤੁਹਾਨੂੰ ਸੱਤ ਮੰਜ਼ਿਲਾ ਗੁਰਦੁਆਰਾ ਦਿਖਾਉਂਦੇ ਹਾਂ, ਜੋ ਕਿ ਇਹ ਅੱਗੇ ਚੱਲ ਕੇ ਹੈ। ਤੇ ਇੱਥੇ ਹੀ ਹੰਸਰਾਜ ਮਹਾਰਾਜ ਜੀ ਨੇ ਤਪ ਕੀਤਾ ਸੀ। ਚਲੋ ਜੀ, ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦੇ ਹਾਂ। ਬਹੁਤ ਹੀ ਸੋਹਣਾ ਗੁਰੂ ਘਰ ਬਣਿਆ ਹੋਇਆ ਹੈ। ਤੁਸੀਂ ਉਹ ਸਾਹਮਣੇ ਦੇਖ ਰਹੇ ਹੋ, ਇਹ ਸੱਤ ਮੰਜ਼ਿਲਾ ਗੁਰਦੁਆਰਾ ਬਣਿਆ ਹੋਇਆ ਹੈ। ਪਿਛਲੇ ਪਾਰਟ 'ਚ ਤੁਹਾਨੂੰ ਅਸੀਂ ਇੱਥੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਬਣਿਆ ਹੋਇਆ ਪੰਜਾਬ ਦਾ ਪਹਿਲਾ ਸਰੋਵਰ ਦਿਖਾਇਆ ਸੀ ਤੇ ਉੱਥੇ ਹੀ ਸਕੂਲ ਤੇ ਲੁਕਣ ਛਿਪੀ ਅਸਥਾਨ ਬਣਿਆ ਹੋਇਆ ਹੈ। ਤੇ ਹੁਣ ਅਸੀਂ ਤੁਹਾਨੂੰ ਸੱਤ ਮੰਜ਼ਿਲਾ ਬਣੇ ਗੁਰਦੁਆਰੇ 'ਚ ਲੈ ਕੇ ਚੱਲਦੇ ਹਾਂ, ਜੋ ਕਿ ਹੰਸਰਾਜ ਮਹਾਰਾਜ ਜੀ ਦਾ ਤਪ ਸਥਾਨ ਹੈ। ਇੱਥੇ ਜੋ ਸਕੂਲ ਹੈ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਬਣਿਆ ਹੋਇਆ ਹੈ, ਸ਼੍ਰੀ ਗੁਰੂ ਰਵਿਦਾਸ ਮਾਡਲ ਸਕੂਲ। ਇੱਥੇ ਦੇ ਪਿੰਡ ਦੇ ਲੋਕ ਵੀ ਆਪਣੇ ਬੱਚਿਆਂ ਨੂੰ ਇਸੀ ਸਕੂਲ ਵਿੱਚ ਪੜ੍ਹਨ ਲਈ ਭੇਜਦੇ ਹਨ। ਚਲੋ ਜੀ, ਅਸੀਂ ਪਹੁੰਚ ਗਏ ਹਾਂ ਸੱਤ ਮੰਜ਼ਿਲਾ ਗੁਰਦੁਆਰੇ ਦੇ ਕੋਲ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ, ਲਿਖਿਆ ਹੋਇਆ ਹੈ, ਜੈ ਗੁਰਦੇਵ, ਧੰਨ ਗੁਰਦੇਵ ਜੀ ਬ੍ਰਹਮ। ਤੇ ਇਸੀ ਗਲੀ ਦੇ ਵਿੱਚ ਐਂਟਰੀ ਗੇਟ ਹੈ ਇਹਦਾ। ਸੱਤ ਮੰਜ਼ਿਲਾ ਇਹ ਗੁਰੂ ਘਰ ਬਣਿਆ ਹੋਇਆ ਹੈ। ਬਹੁਤ ਹੀ ਪਿਆਰਾ, ਦੇਖੋ ਕਿੰਨਾ ਸੋਹਣੀ ਦੀਵਾਰਾਂ ਤੇ ਕਾਰੀਗਰੀ ਕੀਤੀ ਹੋਈ ਹੈ, ਕਿੰਨੇ ਸੋਹਣੇ ਤੇ ਦਰਵਾਜ਼ਾ ਹੈ। ਦੇਖੋ, ਤੁਹਾਨੂੰ ਅੱਗੇ ਚੱਲ ਕੇ, ਅੰਦਰ ਚੱਲ ਕੇ ਦਿਖਾਉਂਦੇ ਹਾਂ ਅਸੀਂ। ਇਹ ਹੰਸਰਾਜ ਮਹਾਰਾਜ ਜੀ ਦਾ ਤਪ ਸਥਾਨ, ਜੋ ਕਿ ਸੱਤ ਮੰਜ਼ਿਲਾ ਬਣਿਆ ਹੋਇਆ ਹੈ। ਲੋ ਜੀ, ਅਸੀਂ ਅੰਦਰ ਆ ਗਏ ਹਾਂ। ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਖ ਜਾਏਂਗੇ ਸਤ ਭਾਖੇ ਰਵਿਦਾਸ। ਜੈ ਗੁਰਦੇਵ, ਧੰਨ ਗੁਰਦੇਵ ਜੀ। ਦੇਖੋ ਜੀ, ਬਾਬਾ ਸਾਹਿਬ ਦੀ ਤਸਵੀਰ ਲੱਗੀ ਹੋਈ ਹੈ ਇੱਥੇ, ਵਾਲਮੀਕੀ ਮਹਾਰਾਜ ਜੀ ਦੀ ਵੀ ਲੱਗੀ ਹੋਈ ਹੈ ਤੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਵੀ ਲੱਗੀ ਹੋਈ ਹੈ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਹੰਸਰਾਜ ਮਹਾਰਾਜ ਜੀ ਦੀ ਪ੍ਰਤਿਮਾ। ਗੁਰੂ ਰਵਿਦਾਸ ਮਹਾਰਾਜ ਜੀ ਸਾਡੇ ਪੈਗੰਬਰ, ਸਾਡੇ ਮਸੀਹਾ। ਦੇਖੋ ਕਿੰਨਾ ਸੋਹਣਾ ਗੁਰੂ ਘਰ ਬਣਿਆ ਹੋਇਆ ਹੈ, ਬਹੁਤ ਹੀ ਪਿਆਰਾ।
ਦੇਖ ਕੇ ਮਨ ਖੁਸ਼ ਹੋ ਜਾਂਦਾ ਕਿ ਇੰਨਾ ਪਿਆਰਾ ਗੁਰੂ ਘਰ ਬਣਿਆ ਹੋਇਆ ਸਾਡਾ। ਚਲੋ ਜੀ, ਅਸੀਂ ਉੱਪਰ ਚੱਲ ਕੇ ਦਿਖਾਉਂਦੇ ਹਾਂ ਤੁਹਾਨੂੰ। ਮੈਂ ਇੱਥੇ ਫਸਟ ਟਾਈਮ ਆਇਆ ਹਾਂ। ਇਹ ਪਿੰਡ ਪੰਡਵਾ 'ਚ ਪੈਂਦਾ ਹੈ, ਡੇਰਾ ਸੱਚਖੰਡ ਪੰਡਵਾ। ਦੇਖੋ ਜੀ, ਇਹ ਬਾਹਰ ਦਾ ਨਜ਼ਾਰਾ ਹੈ। ਕਾਰੀਗਰੀ ਇਹ ਇਸ ਗੁਰਦੁਆਰੇ ਦੀ ਬਹੁਤ ਸੋਹਣੀ ਕੀਤੀ ਗਈ ਹੈ, ਕਿੰਨਾ ਪਿਆਰਾ ਬਣਿਆ ਹੋਇਆ ਹੈ। ਦੇਖੋ ਜੀ, ਹਰ ਲਿਖਿਆ ਹੋਇਆ ਸਾਹਮਣੇ ਹੰਸਰਾਜ ਮਹਾਰਾਜ ਦੀ ਪ੍ਰਤਿਮਾ ਬਣੀ ਹੋਈ ਹੈ। ਬਹੁਤ ਹੀ ਪਿਆਰਾ ਗੁਰੂ ਘਰ ਬਣਾਇਆ ਹੋਇਆ ਹੈ ਡੇਰਾ ਸੱਚਖੰਡ ਪੰਡਵਾ ਵਿੱਚ। ਇੱਕ ਵਾਰੀ ਜ਼ਰੂਰ ਆਈਓ ਸਾਰੇ। ਤੇ ਇਸ 'ਚ ਵੀ ਦੇਖ ਰਹੇ ਹੋ, ਲੰਗਰ ਇੱਥੇ ਬਣਿਆ ਜਾਂਦਾ ਹੈ। ਹੁਣ ਅਸੀਂ ਨੀਚੇ ਆ ਗਏ ਹਾਂ, ਕਿਉਂਕਿ ਉੱਪਰ ਦਰਵਾਜ਼ਾ ਬੰਦ ਸੀ ਔਰ ਉੱਪਰ ਆਪਾਂ ਜਾ ਨਹੀਂ ਸਕਦੇ ਸੀ। ਇਹਦੇ ਸਾਹਮਣੇ ਹੀ ਲੰਗਰ ਹਾਲ ਹੈ, ਜਿੱਥੇ ਲੰਗਰ ਬਣਦਾ ਹੈ ਤੇ ਉੱਪਰ ਸੰਗਤਾਂ ਨੂੰ ਲੰਗਰ ਵਰਤਾਇਆ ਜਾਂਦਾ ਹੈ। ਡੇਰਾ ਸੱਚਖੰਡ ਪੰਡਵਾ। ਸੰਗਤ ਲੰਗਰ ਛਕ ਰਹੀ ਹੈ।
ਜੈ ਗੁਰੂਦੇਵ। ਹੁਣ ਅਸੀਂ ਜਾ ਰਹੇ ਹਾਂ ਵਾਪਸ ਜਲੰਧਰ ਨੂੰ ਤੇ ਇੱਥੇ ਕੋਈ ਆਟੋ ਤਾਂ ਹਜੇ ਮਿਲਿਆ ਨਹੀਂ ਮੈਨੂੰ ਕੋਈ, ਤੋ ਅੱਗੇ ਜਾ ਕੇ ਦੇਖਦੇ ਹਾਂ ਕਿ ਕੋਈ ਆਟੋ ਮਿਲ ਜਾਏ ਫਗਵਾੜੇ ਲਈ। ਤੁਸੀਂ ਦੇਖ ਸਕਦੇ ਕਿੱਦਾਂ ਗ੍ਰੀਨਰੀ ਆ ਸਾਰੇ ਤਰਫ, ਕਿੰਨੇ ਦੂਰ ਦੂਰ ਤੱਕ ਖੇਤ ਹੈ ਇੱਥੇ।